ਜਿਹੜੇ ਲੋਕ ਸਟਰੀਟ ਸਾਈਡ ਫੂਡ ਖਾਣ ਦੇ ਸ਼ੌਕੀਨ ਨੇ ਤਾਂ ਇੱਕ ਵਾਰ ਇਹ ਵੀਡੀਓ ਜ਼ਰੂਰ ਵੇਖ ਲਓ। ਸਾਡਾ ਦਾਅਵਾ ਹੈ ਕਿ ਮੁੜ ਕੇ ਸ਼ਾਇਦ ਤੁਹਾਡਾ ਸਟਰੀਟ ਸਾਈਡ ਫੂਡ ਖਾਣ ਦਾ ਮਨ ਨਹੀਂ ਕਰਨ ਵਾਲਾ। ਦਰਅਸਲ ਇਹ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਸ਼ਖਸ ਵੇਖੋ ਕੁਝ ਖਾਣਾ ਪੈਕ ਕਰ ਰਿਹਾ ਹੈ, ਸੜਕ ਦੇ ਕਿਨਾਰੇ ਤੇ ਇਸ ਦਾ ਸਟਾਲ ਹੈ ਤੇ ਪੈਕ ਕਰਦੇ ਕਰਦੇ ਉਸ ਖਾਣੇ ਦੇ ਵਿੱਚ ਪਹਿਲਾਂ ਉਸ ਡੱਬੇ ਜਿਹੇ ਨੂੰ ਖੋਲ੍ਹਦਾ ਜਿਸ ਦੇ ਵਿੱਚ ਪੈਕ ਕਰ ਰਿਹਾ ਸੀ, ਉਸ ਲਿਫਾਫੇ ਜਿਹੇ ਨੂੰ ਖੋਲ੍ਹਦਾ, ਉਸ ਤੋਂ ਬਾਅਦ ਉਸ ਦੇ ਵਿੱਚ ਥੁੱਕਦਾ ਤੇ ਫਿਰ ਉਸ ਨੂੰ ਪੈਕ ਕਰ ਦਿੰਦਾ। ਹਾਲਾਂਕਿ ਕਿੰਜ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਵੇਖ ਲਓ ਤੁਸੀਂ ਕਿਸ ਹੱਦ ਤੱਕ ਕੀਤਾ ਜਾ ਰਿਹਾ। ਸ਼ਾਇਦ ਲੋਕਾਂ ਦੇ ਵਿੱਚ ਇਨਸਾਨੀਅਤ ਨਾਮ ਦੀ ਕੋਈ ਚੀਜ਼ ਨਹੀਂ ਹੈ, ਇਨਸਾਨੀਅਤ ਲੋਕਾਂ ਦੀ ਮਰਦੀ ਹੋਈ ਨਜ਼ਰ ਆ ਰਹੀ ਹੈ। ਜਿੱਥੇ ਇਸ ਸ਼ਖਸ ਦੇ ਵੱਲੋਂ ਵੇਖੋ ਕਿਵੇਂ ਉਸ ਖਾਣੇ ਨੂੰ ਪੈਕ ਕਰਨ ਤੋਂ ਪਹਿਲਾਂ ਉਸ ਦੇ ਵਿੱਚ ਥੁੱਕਿਆ ਜਾਂਦਾ ਹੈ ਤੇ ਫਿਰ ਉਹ ਖਾਣਾ ਪੈਕ ਕਰ ਦਿੱਤਾ ਗਿਆ। ਹਾਲਾਂਕਿ ਉੱਤਰ ਪ੍ਰਦੇਸ਼ ਦੇ ਲਖਨਊ ਦੀਆਂ ਤਸਵੀਰਾਂ, ਸੜਕ ਕਿਨਾਰੇ ਸਟਾਲ ਲਗਾ ਕੇ ਖਾਣਾ ਵੇਚਣ ਵਾਲਾ ਇਹ ਸ਼ਖਸ ਵੇਖੋ ਕਿਵੇਂ ਖਾਣਾ ਪੈਕ ਕਰਨ ਤੋਂ ਪਹਿਲਾਂ ਉਸ ਪੋਲੀਥੀਨ ਦੇ ਵਿੱਚ ਥੁੱਕਦਾ ਨਜ਼ਰ ਆਇਆ। ਹਾਲਾਂਕਿ ਇਸ ਤੇ ਕੀ ਕਾਰਵਾਈ ਹੋਏਗੀ ਇਹ ਤਾਂ ਵੇਖਣ ਵਾਲੀ ਗੱਲ ਹੋਏਗੀ, ਪਰ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਨੂੰ ਲੈ ਕੇ ਇੱਕ ਵੱਡਾ ਸਵਾਲ ਹੈ। ਜਿਹੜੇ ਲੋਕ ਸਟਰੀਟ ਸਾਈਡ ਫੂਡ ਖਾਣ ਦੇ ਸ਼ੌਕੀਨ ਨੇ ਤਾਂ ਇੱਕ ਵਾਰ ਇਹ ਵੀਡੀਓ ਜ਼ਰੂਰ ਵੇਖ ਲਓ। ਸਾਡਾ ਦਾਅਵਾ ਹੈ ਕਿ ਮੁੜ ਕੇ ਸ਼ਾਇਦ ਤੁਹਾਡਾ ਸਟਰੀਟ ਸਾਈਡ ਫੂਡ ਖਾਣ ਦਾ ਮਨ ਨਹੀਂ ਕਰਨ ਵਾਲਾ। ਦਰਅਸਲ ਇਹ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਸ਼ਖਸ ਵੇਖੋ ਕੁਝ ਖਾਣਾ ਪੈਕ ਕਰ ਰਿਹਾ ਹੈ, ਸੜਕ ਦੇ ਕਿਨਾਰੇ ਤੇ ਇਸ ਦਾ ਸਟਾਲ ਹੈ ਤੇ ਪੈਕ ਕਰਦੇ ਕਰਦੇ ਉਸ ਖਾਣੇ ਦੇ ਵਿੱਚ ਪਹਿਲਾਂ ਉਸ ਡੱਬੇ ਜਿਹੇ ਨੂੰ ਖੋਲ੍ਹਦਾ ਜਿਸ ਦੇ ਵਿੱਚ ਪੈਕ ਕਰ ਰਿਹਾ ਸੀ, ਉਸ ਲਿਫਾਫੇ ਜਿਹੇ ਨੂੰ ਖੋਲ੍ਹਦਾ, ਉਸ ਤੋਂ ਬਾਅਦ ਉਸ ਦੇ ਵਿੱਚ ਥੁੱਕਦਾ ਤੇ ਫਿਰ ਉਸ ਨੂੰ ਪੈਕ ਕਰ ਦਿੰਦਾ। ਹਾਲਾਂਕਿ ਕਿੰਜ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਵੇਖ ਲਓ ਤੁਸੀਂ ਕਿਸ ਹੱਦ ਤੱਕ ਕੀਤਾ ਜਾ ਰਿਹਾ। ਸ਼ਾਇਦ ਲੋਕਾਂ ਦੇ ਵਿੱਚ ਇਨਸਾਨੀਅਤ ਨਾਮ ਦੀ ਕੋਈ ਚੀਜ਼ ਨਹੀਂ ਹੈ, ਇਨਸਾਨੀਅਤ ਲੋਕਾਂ ਦੀ ਮਰਦੀ ਹੋਈ ਨਜ਼ਰ ਆ ਰਹੀ ਹੈ। ਜਿੱਥੇ ਇਸ ਸ਼ਖਸ ਦੇ ਵੱਲੋਂ ਵੇਖੋ ਕਿਵੇਂ ਉਸ ਖਾਣੇ ਨੂੰ ਪੈਕ ਕਰਨ ਤੋਂ ਪਹਿਲਾਂ ਉਸ ਦੇ ਵਿੱਚ ਥੁੱਕਿਆ ਜਾਂਦਾ ਹੈ ਤੇ ਫਿਰ ਉਹ ਖਾਣਾ ਪੈਕ ਕਰ ਦਿੱਤਾ ਗਿਆ। ਹਾਲਾਂਕਿ ਉੱਤਰ ਪ੍ਰਦੇਸ਼ ਦੇ ਲਖਨਊ ਦੀਆਂ ਤਸਵੀਰਾਂ, ਸੜਕ ਕਿਨਾਰੇ ਸਟਾਲ ਲਗਾ ਕੇ ਖਾਣਾ ਵੇਚਣ ਵਾਲਾ ਇਹ ਸ਼ਖਸ ਵੇਖੋ ਕਿਵੇਂ ਖਾਣਾ ਪੈਕ ਕਰਨ ਤੋਂ ਪਹਿਲਾਂ ਉਸ ਪੋਲੀਥੀਨ ਦੇ ਵਿੱਚ ਥੁੱਕਦਾ ਨਜ਼ਰ ਆਇਆ। ਹਾਲਾਂਕਿ ਇਸ ਤੇ ਕੀ ਕਾਰਵਾਈ ਹੋਏਗੀ ਇਹ ਤਾਂ ਵੇਖਣ ਵਾਲੀ ਗੱਲ ਹੋਏਗੀ, ਪਰ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਨੂੰ ਲੈ ਕੇ ਇੱਕ ਵੱਡਾ ਸਵਾਲ ਹੈ। ਜਿਹੜੇ ਲੋਕ ਸਟਰੀਟ ਸਾਈਡ ਫੂਡ ਖਾਣ ਦੇ ਸ਼ੌਕੀਨ ਨੇ ਤਾਂ ਇੱਕ ਵਾਰ ਇਹ ਵੀਡੀਓ ਜ਼ਰੂਰ ਵੇਖ ਲਓ। ਸਾਡਾ ਦਾਅਵਾ ਹੈ ਕਿ ਮੁੜ ਕੇ ਸ਼ਾਇਦ ਤੁਹਾਡਾ ਸਟਰੀਟ ਸਾਈਡ ਫੂਡ ਖਾਣ ਦਾ ਮਨ ਨਹੀਂ ਕਰਨ ਵਾਲਾ। ਦਰਅਸਲ ਇਹ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਸ਼ਖਸ ਵੇਖੋ ਕੁਝ ਖਾਣਾ ਪੈਕ ਕਰ ਰਿਹਾ ਹੈ, ਸੜਕ ਦੇ ਕਿਨਾਰੇ ਤੇ ਇਸ ਦਾ ਸਟਾਲ ਹੈ ਤੇ ਪੈਕ ਕਰਦੇ ਕਰਦੇ ਉਸ ਖਾਣੇ ਦੇ ਵਿੱਚ ਪਹਿਲਾਂ ਉਸ ਡੱਬੇ ਜਿਹੇ ਨੂੰ ਖੋਲ੍ਹਦਾ ਜਿਸ ਦੇ ਵਿੱਚ ਪੈਕ ਕਰ ਰਿਹਾ ਸੀ, ਉਸ ਲਿਫਾਫੇ ਜਿਹੇ ਨੂੰ ਖੋਲ੍ਹਦਾ, ਉਸ ਤੋਂ ਬਾਅਦ ਉਸ ਦੇ ਵਿੱਚ ਥੁੱਕਦਾ ਤੇ ਫਿਰ ਉਸ ਨੂੰ ਪੈਕ ਕਰ ਦਿੰਦਾ। ਹਾਲਾਂਕਿ ਕਿੰਜ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਵੇਖ ਲਓ ਤੁਸੀਂ ਕਿਸ ਹੱਦ ਤੱਕ ਕੀਤਾ ਜਾ ਰਿਹਾ। ਸ਼ਾਇਦ ਲੋਕਾਂ ਦੇ ਵਿੱਚ ਇਨਸਾਨੀਅਤ ਨਾਮ ਦੀ ਕੋਈ ਚੀਜ਼ ਨਹੀਂ ਹੈ, ਇਨਸਾਨੀਅਤ ਲੋਕਾਂ ਦੀ ਮਰਦੀ ਹੋਈ ਨਜ਼ਰ ਆ ਰਹੀ ਹੈ। ਜਿੱਥੇ ਇਸ ਸ਼ਖਸ ਦੇ ਵੱਲੋਂ ਵੇਖੋ ਕਿਵੇਂ ਉਸ ਖਾਣੇ ਨੂੰ ਪੈਕ ਕਰਨ ਤੋਂ ਪਹਿਲਾਂ ਉਸ ਦੇ ਵਿੱਚ ਥੁੱਕਿਆ ਜਾਂਦਾ ਹੈ ਤੇ ਫਿਰ ਉਹ ਖਾਣਾ ਪੈਕ ਕਰ ਦਿੱਤਾ ਗਿਆ। ਹਾਲਾਂਕਿ ਉੱਤਰ ਪ੍ਰਦੇਸ਼ ਦੇ ਲਖਨਊ ਦੀਆਂ ਤਸਵੀਰਾਂ, ਸੜਕ ਕਿਨਾਰੇ ਸਟਾਲ ਲਗਾ ਕੇ ਖਾਣਾ ਵੇਚਣ ਵਾਲਾ ਇਹ ਸ਼ਖਸ ਵੇਖੋ ਕਿਵੇਂ ਖਾਣਾ ਪੈਕ ਕਰਨ ਤੋਂ ਪਹਿਲਾਂ ਉਸ ਪੋਲੀਥੀਨ ਦੇ ਵਿੱਚ ਥੁੱਕਦਾ ਨਜ਼ਰ ਆਇਆ। ਹਾਲਾਂਕਿ ਇਸ ਤੇ ਕੀ ਕਾਰਵਾਈ ਹੋਏਗੀ, ਇਹ ਤਾਂ ਵੇਖਣ ਵਾਲੀ ਗੱਲ ਹੋਏਗੀ, ਪਰ ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਦੀ ਸਿਹਤ ਨੂੰ ਲੈ ਕੇ ਇੱਕ ਵੱਡਾ ਸਵਾਲ ਹੈ।